ਰਹਦੀ ਜੁਲਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਨੌਰ ਵਿੱਚ ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਪ੍ਰਾਚਨ ਮੰਦਿਰ ਵਿੱਚ ਪਕਟਾਨਾ ਦਾ ਤਾੜਾ ਦੇਖਣ ਨੂੰ ਮਿਲਿਆ ਦੱਸਦੇ ਇਹ ਮੰਦਿਰ ਦੇ ਪੁਜਾਰੀ ਅਤੇ ਪ੍ਰਬੰਧਕਾਂ ਦਾ ਕਹਿਣਾ ਸੀ ਕਿ ਸਵੇਰੇ 3 ਵਜੇ ਤੋਂ ਹੀ ਕਤਾਰਾਂ ਲੱਗੀਆਂ ਸ਼ੁਰੂ ਹੋ ਗਈਆਂ ਜਦੋਂ ਰੁਦਰ ਅਭਿਸ਼ੇਕ ਕਰਕੇ ਮੰਦਿਰ ਦੇ ਕਪਾਟ ਖੁੱਲੇ ਗਏ ਤਾਂ ਉਦੋਂ ਤੋਂ ਹੀ ਪਕਟਾ ਦਾ ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਟੇਕਣ ਦਾ ਸਿਲਸਿਲਾ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਆਓ ਦੇਖਦੇ ਆ ਤਸਵੀਰਾਂ ਕਸਤਰਾਂ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਨ ਦੇ ਲਈ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ नौर दे, मंदिर पहुंचे सोमवार का खास व्रत ये की शिव जी का सबसे खास दिन है व्रत रक, रखने से सभी मनोकामना पूरी पूरी होती है भगवान शिव प्रसन्न होती है जी को जो थे ना तो कठिन तपस्या थी तो इसीलिए जो है सोमवार का व्रत रखा जाता है जो भी हम लोग व्रत रखेंगे तो भगवान शिव जल्दी प्रसन्न होते हैं सोमवार के व्रत से बिलोपत्र जो है उनका सबसे खास होता है तो बिलोपत्र लोग सावन में चढ़ाते हैं क्या क्या चीज की पूजा होती है यहाँ पे जो है दूध दही घी शक्कर शहद बिलोपत्र ठीक है धतूरा चावल कुश्पादी सब कुछ चढ़ाया जाता है सभी चीज से अभिषेक करना चार बजे से चार बजे से यहाँ जो है लगी हुई भक्तों की लाइन सब चढ़ाई रुद्राभिषेक होने के बाद जो है यहाँ रोज सुबह अभिषेक होता है उसके बाद से जो है पट खोल दिए गए हैं तो लाइन लगी हुई है मंदिर कमेटी द्वारा बहुत बढ़िया काम किया जा रहा है जी जब से कमेटी बनी है पूरा तो तरक्की आप देखोगे कि हॉल बनवा रहे हैं मतलब तरक्की पे तरक्की होते जा रही है ਔਰ ਜੋ ਵੀ ਸਹੂਲਤ ਉਪਲਬਧ ਕਰਾਉਣ ਵਾਲੀ ਹੁੰਦੀ ਹੈ ਉਹ ਕਰਵਾਤੀ ਹੈ ਜੈ ਸ਼੍ਰੀ ਰਾਮ ਜੀ ਕਿਰਲਾ ਦੇ ਨੁਸਾਰ ਨੂੰ ਸਾਰੇ ਵਿਸ਼ਵ ਨੂੰ ਮੈਨਕਾ ਜੈ ਸ਼ੰਕਰ ਦੀ ਅੱਜ ਬੜਾ ਖੁਸ਼ੀਆਂ ਭਰ ਦੇਣੇ ਆ ਅੱਜ ਪੂਰੇ ਵਿਸ਼ਵ ਦੇ ਵਿੱਚ ਭੁਲੇਨਾਦੀ ਦਾ ਦਿਨ ਮਨਾਇਆ ਜਾ ਰਿਹਾ ਔਰ ਮੈਂ ਸਿਰੇ ਵੇਖਣ ਦੇ ਕਿ 5 ਵਜੇ ਅਮਰਤਾ ਦੀ ਜੱਤ ਜਿਹਦੇ ਉੱਤੇ ਮਤਲਬ ਕਿ ਜਾਤੂ ਗਏ ਉਹ ਉੱਥੇ ਆਰਤੀ ਸੁਣ ਲੈ ਮੈਨੂੰ ਬੜਾ ਆਨੰਦ ਆਇਆ ਅੱਜ ਮੇਰਾ ਕਲਨੁਰ ਜਿਹੜਾ ਸ਼ਿਵਜੀ ਮਹਾਰਾਜ ਦਾ ਇਹ ਵੀ ਅੱਜ ਅਮਰਦਾਤ ਵਰਗਾ ਲੱਗਣ ਦੇ ਇੱਕ ਕੁਸ ਸੰਗਤ ਜਿਹੜੀ ਸਵੇਦੀ ਤਨੋਏ ਦੀ ਆਉਂਦੀ ਹੈ ਤੇ ਮੱਥਾ ਟੇਕਣ ਦੀ ਹੈ ਅਲੱਗ-ਅਲ ਆਪਣੇ ਸਰਬੱਤ ਦੇ ਭਾਵਨਾਂ ਨਾਲ ਜਿਹੜਾ ਆਣ ਕੇ ਅੰਦਰ ਜਾਲ ਪੱਤਰੀ ਫੁੱਲ ਜੋ ਵੀ ਨੇ ਕੁਝ ਜੋਲੇ ਹੁੰਦੇ ਨੇ ਮਾਰੇ ਦੇ ਅਰਪਣ ਕਰਦੇ ਨੇ ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਨੂੰ ਬਧਾਈ ਦਿਨਾ ਔਰ ਨਾਲ ਹੀ ਇਹ ਪ੍ਰਾਰਥਕ ਬੇਨਤੀ ਕਰਾਂਗਾ ਕਿ ਕਲਾ ਮੰਦਰ ਦੀ ਮਰਿਆਦਾ ਨੂੰ ਜਰੂਰ ਬਣਾ ਕੇ ਰੱਖਣ ਸਫਾਈ ਦਾ ਜਰੂਰ ਖਿਆਲ ਰੱਖਣ ਔਰ ਮੈਂ ਇਹ ਚਾਰ ਐਤਵਾਰ ਨੇ ਸੋنگਰ ਆਉਣੇ ਨੇ ਕਿਉਂਕਿ ਇਹ ਜਿਹੜਾ ਸਾਡਾ ਪੁੰਨਿਆਂ ਦਾ ਸੋنگਰ ਸੀ ਇਹ ਸਾਡੇ ਲੋਕ ਇਧਰ ਘਟ ਮਨਾਉਂਦੇ ਨੇ ਕਿਉਂਕਿ ਸਾਰੇ ਸ਼ਹਿਰ ਸਿਰ ਪੰਜਾਬ ਦੇ ਸੋنگਰ ਤੋਂ ਬਾਹਰ ਜਿਹੜਾ ਨਾ ਸੋنگਰ ਮਨਾਉਂਦੇ ਨੇ ਤੇ ਹੁਣ ਜਿਹੜਾ ਅਗਲੇ ਸੋنگਰ ਰੱਛ ਪੈਣਾ ਇੱਥ ਮੇਟੀ ਲੋ ਹਰ ਚੀਜ਼ ਦਾ ਬੜੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਲੰਗਰ ਦਾ ਸ਼ੇਰ ਦਾ ਬਹਿਨ ਦਾ 사త్సੰਗ ਦਾ ਔਰ ਸਜਾਵਟ ਦਾ ਤੁਸੀਂ ਦੇਖ ਹੀ ਰਹੇ ਹੋ ਮੈਂ ਤਾਂ ਕੁਝ ਕਹਿਣਾ ਨਹੀਂ ਤੁਸੀਂ ਆ ਵੀ ਦੇਖ ਰਹੇ ਹੋ ਸਜਾਵਟ ਚਾਲੂ ਹੋਈ ਆ ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਚ ਦੁੱਲਨ ਦੀ ਤਰ੍ਹਾਂ ਅਡਵਾਂਸ ਸਾਜੂਗਾ ਔਰ ਮੈਂ ਇੱਕ ਬੇਨਤੀ ਕਰਾਂਗਾ ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਲੋਕੀ ਬਾਹਰ ਮਥਰਾ ਜਿਹੜੇ ਬਾਹਰੋਂ ਆਏ ਨੇ ਮਥਾ ਟਿਕਣਾ ਉਹਨਾਂ ਨੇ ਉਹਨਾਂ ਨੇ ਵੀ ਕੱਚੀ ਲਸੀ ਪਾਉਣੀ ਆ ਹਰ ਦੀ ਭਾਵਨਾ ਪਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਵੀ ਦੂਜਿਆਂ ਨੂੰ ਵੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਚਾਰ ਸੋਮਵਾਰ ਜਿਹੜੀ ਕਥਾ ਜਿਹੜ ਉਹ ਬਾਹਰ ਪਰ ਕਮੇਟੀ ਨੇ ਪ੍ਰਬੰਧ ਕੀਤਾ ਆ ਟਾੜ ਵਛਾਏ ਨੇ ਬਾਹਰ ਗਾਣ ਕੇ ਕਥਾ ਕਰਿਆ ਕਰੋ ਤਾਂ ਕਿ ਲੋਕੀ ਹੋਰ ਵੀ ਬਾਹਰ ਆਣ ਕੇ ਸਾਨੂੰ ਕੇਚੀ ਦੀ ਕੰਪਲੇਨਟ ਨਾ ਕਰਨ ਕਿ ਵੇਖੋ ਜੀ ਤੁਹਾਡੇ ਆਪਣੇ ਬੰਦੇ ਅੰਦਰ ਬੈਰ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਹਾਂ ਤੇ ਮੇਰੀ ਹੱਥ ਜੋੜ ਕੇ ਬੇਨਤੀ ਮੈਂ ਉਹਨਾਂ ਕਿ ਫੋਕ ਤੇ ਮੈਂ ਨਾ ਤੇ ਪੈਰੀ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਦਸਾਂਗਰ ਜਿਹੜੀ ਮੇਰੀ ਬੇਨਤੀ ਮਨਜ਼ੂਰ ਕਰੋ ਕਥਾ ਜਿਹੜੀ ਆਣ ਕੇ ਬਾਹਰ ਕਰੋ ਤਾਂ ਕਿ ਲੋਕ ਜਿਹੜੇ ਖੁਸ਼ੀ ਖੁਸ਼ੀ ਆਉਂਦੇ ਖੁਸ਼ੀ ਹੋ ਜਾਣ ਸਾਨੂੰ ਕੇਚੀ ਦੀ ਕੰਪਲੇਨਟ ਨਾ ਦੇਣ ਚੱਲ ਲਈ ਔਰ ਇੱਥੇ ਇੱਕ ਵੱਡੀ ਚੀਜ਼ ਹੈ ਆ ਕਿ ਜਿਹੜੇ ਲੋਕ ਕ ਕਿਹ ਚੀਜ਼ ਦੀ ਕਾਟਣੀ ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਕਲਾਂ ਨੋ ਦਾ ਜਿਹੜਾ ਵੀ ਹੁੰਦਾ ਬੜੇ ਖੁਸ਼ੀ ਨਾਲ ਜਾਂਦਾ ਬੜੇ ਖੁਸ਼ੀ ਨਾਲ ਹੁੰਦਾ ਸਾਹਮਣੇ ਪਾਰਕ ਆ ਗੱਡੀਆਂ ਲਾਉਣ ਨੂੰ ਕੋਈ ਪੈਸਾ ਨਹੀਂ ਕੋਈ ਕੋਈ ਇੱਥੇ ਕੋਈ ਕਮੇਟੀ ਨੂੰ ਕੋਈ ਪਰਚੀ ਨਹੀਂ ਲਾਈਦਾ ਲੱਗ ਕਿ ਉੱਥੇ ਆਪਾਂ ਮੁਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ ਪਰ ਨਹੀਂ ਉਹਨਾਂ ਲੋਕਾਂ ਨੂੰ ਕੋਈ ਹਿੰਟ ਨਹੀਂ ਦੇਖ ਰਿਹਾ ਕਿ ਇੱਥੇ ਕਾਫੀ ਲੈਣਾ ਲੱਗੀਆਂ ਕੋਈ ਤਾਂ ਸੰਭਾਲਣੀ ਚਾਹੀਦੀ ਇਹ ਸਵੇਰ ਤੋਂ 3 ਵਜੇ ਤੋਂ ਨਾ 2 ਵਜੇ ਸੇ ਤੇ ਮਹਾਰਾਜ ਸਿਤਾਰਾ ਮਾਚਨ ਵਾਲੇ ਮਹਾਰਾਜ ਰਾਤੀ ਸਰੇ ਦੋਹਰੇ ਆ ਕਿਉਂਕਿ ਕਮੇਟੀ ਦੀ ਕਮੇਟੀ ਕੋ ਮਾਲਕ ਨਹੀਂ ਇਹ ਤਾਂ ਸ਼ਿਵਜੀ ਮਹਾਰਾਜ ਮਾਲਕ ਉਹਨਾਂ ਕੋਈ ਇਹ ਚੀਜ਼ ਦੀ ਕਮੀ ਨਹੀਂ ਉਹ ਆਪ ਹੀ ਸ਼ੰਭੂ ਜੀ ਆਲੇ ਸਾਰੇ ਕੰਮ ਆਪ ਹੀ ਕਰੀ ਜਾਂਦੇ ਨੇ